ਜੇ ਤੁਸੀਂ ਦੁਬਈ ਦੀ ਟਰੱਕਿੰਗ ਦੇਖਣਾ ਚਾਹੁੰਦੇ ਹੋ, ਗਰਾਊਂਡ ਲੈਵਲ ਤੇ ਕੀ ਹੁੰਦਾ ਹੈ, ਕਿੱਦਾਂ ਫਾਈਨ ਹੁੰਦੇ ਨੇਗੇ, ਕੀ ਕੀ ਡਿਫਿਕਲਟੀਆਂ ਇੱਕ ਡਰਾਈਵਰ ਫੇਸ ਕਰਦਾ ਹੈ, ਤਾਂ ਬਿਲਕੁਲ ਸਹੀ ਟਿਕਾਣੇ ਤੇ ਆਏ ਹੋ। ਆ ਅੰਦਰਲੇ ਰੋਡ ਵਾਲਿਆਂ ਦਾ ਵੀ ਮੇਰਾ ਵੀਰ ਰੱਬ ਹੀ ਰਾਖਾ। ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਨਾ, ਤੁਹਾਨੂੰ ਸਿਰਫ ਟਰੱਕ ਹੀ ਦਿਖਣੇ ਆ। ਲੇਬਰ 'ਚ ਰਹਿ ਕੇ ਆਪਾਂ ਲਾਇਸੈਂਸ ਕਿੱਦਾਂ ਬਣਾ ਸਕਦੇ ਆ, ਕਿੰਨਾ ਟਾਈਮ ਲੱਗਦਾ, ਕੀ ਪ੍ਰੋਸੈਸ ਹੁੰਦਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾਗਾ, ਕੰਪਨੀ 'ਚੋਂ ਕੈਂਸਲ ਮਾਰ ਕੇ ਕਿੱਦਾਂ ਆਪਾਂ ਕੰਮ ਦੇ ਵਿੱਚ ਫਾਰਵਰਡ ਕਰ ਸਕਦੇ ਆ, ਟਰੱਕਿੰਗ ਦੇ ਵਿੱਚ ਫਾਰਵਰਡ ਹੋ ਸਕਦੇ ਆ, ਕਿ ਸਾਰੀਆਂ ਗੱਲਾਂ ਅੱਜ ਆਪਾਂ ਇਸੇ ਵਲੌਗ ਦੇ ਵਿੱਚ ਕਰਾਂਗੇ। ਕਿਉਂ ਜਮਦੂਤ ਦਾ ਝੋਟਾ ਬਾਬਿਆ, ਆਪਾਂ ਨੂੰ ਠੇਕਾ ਕਰਨਾ ਚਾਹੀਦਾ ਹੈ ਜਾਂ ਆਪਾਂ ਨੂੰ ਡਾਇਰੈਕਟ ਲਾਇਸੈਂਸ ਬਣਾਉਣਾ ਚਾਹੀਦਾ ਹੈਗਾ? ਲੈ ਦੇਣਾ ਨਜ਼ਾਰੇ। ਟੈਂਡ ਆ ਦੇਖ, ਆ ਦੇਖ, ਪਤੰਦਰ ਮਰ ਗਿਆ ਸੀ। ਦੂਜੀ ਚੀਜ਼, ਕੰਮ ਲੱਭਣਾ ਕਿੱਦਾਂ। ਲਗਭਗ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਕਲੀਅਰ ਕਰਤੀਆਂ। ਹੁਣ ਰੋਟੀਆਂ ਖਾ ਲਈਏ, ਐਵੇਂ ਨੀਤ ਨਾ ਸੁੱਟੋ। ਤੇ ਜਿਨ੍ਹਾਂ ਨੇ ਇੰਡੀਆ ਤੋਂ ਡਾਇਰੈਕਟ ਟਰੱਕਿੰਗ ਦੇ ਵਿੱਚ ਆਉਣਾ, ਉਹ ਵੀ ਆਪਣੇ ਨਾਲ ਕਨੈਕਟ ਕਰ ਲਿਓ। ਕਹਿਣ ਦਾ ਭਾਵ ਕਿ ਤੁਹਾਡੇ ਇੰਡੀਆ ਫਲਾਈਟ ਚੜ੍ਹਨ ਤੋਂ ਲੈ ਕੇ ਤੁਹਾਡੇ ਸਟੀਅਰਿੰਗ ਬੈਠਣ ਤੱਕ ਦੀ ਸਾਰੀ। Welcome to my new vlog. ਜੇ ਤੁਸੀਂ ਦੁਬਈ ਦੀ ਟਰੱਕਿੰਗ ਦੇਖਣਾ ਚਾਹੁੰਦੇ ਹੋ, ਗਰਾਊਂਡ ਲੈਵਲ ਤੇ ਕੀ ਹੁੰਦਾ ਹੈ, ਕਿੱਦਾਂ ਫਾਈਨ ਹੁੰਦੇ ਨੇਗੇ, ਕੀ ਕੀ ਡਿਫਿਕਲਟੀਆਂ ਇੱਕ ਡਰਾਈਵਰ ਫੇਸ ਕਰਦਾ ਹੈ, ਤਾਂ ਬਿਲਕੁਲ ਸਹੀ ਟਿਕਾਣੇ ਤੇ ਆਏ ਹੋ, ਕਿਉਂਕਿ ਹੁਣ ਤੱਕ ਆਪਾਂ ਨੇ ਜੋ ਵੀ ਦਿਖਾਇਆ ਉਹ ਰਿਐਲਿਟੀ ਦਿਖਾਈ ਹੈ, ਚਾਹੇ ਉਹ ਦੁਬਈ ਦੀ ਬਿਲਡਿੰਗਾਂ ਦੇ ਚਮਕ ਦਮਕ ਪਿੱਛੇ ਕੀ ਰਿਐਲਿਟੀ ਹੁੰਦੀ ਹੈ ਲੇਬਰ ਦੀ, ਹੁਣ ਤੱਕ ਆਪਾਂ ਨੇ ਉਹ ਵੀ ਦਿਖਾਈ, ਕਿਉਂਕਿ ਉਹ ਦੌਰ ਦੇ ਵਿੱਚੋਂ ਨਿਕਲ ਕੇ ਆਏ ਆ। ਤੇ ਹੁਣ ਆਪਣੀ ਕੋਸ਼ਿਸ਼ ਇਹ ਹੈ ਕਿ ਵਲੌਗਿੰਗ ਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਦਿਖਾਈਏ ਜਿਹੜੀਆਂ ਤੁਸੀਂ 30-35 ਸੈਕਿੰਡਾਂ ਦੇ ਵਿੱਚ ਰੀਲਾਂ ਤੇ ਦੇਖਦੇ ਹੋ ਵੀ ਡਰਾਈਵਰੀ ਹੁੰਦੀ ਹੈ, ਚੰਗਾ ਸੂਟ ਬੂਟ ਪਾਇਆ, ਚੰਗਾ ਸੈਂਟ ਲੱਗਿਆ ਤੇ ਚੰਗੇ ਆਪਣੇ ਉਹ ਗੱਲਾਂ ਵੀ ਖਾਣੇ ਪੀਣੇ, ਚੰਗੇ ਪੈਸੇ ਕਮਾਏ। ਉਹਦੇ ਪਿੱਛੇ ਕੀ ਕੀ ਡਿਫਿਕਲਟੀ ਆਉਂਦੀਆਂ ਨੇ, ਕੀ ਕੀ ਇੱਕ ਡਰਾਈਵਰ ਫੇਸ ਕਰਦਾਗਾ, ਉਹੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਬਾਕੀ ਬਣੇ ਰਹੋ ਆਪਣੇ ਨਾਲ ਗਰਾਊਂਡ ਲੈਵਲ ਦੀ ਰਿਐਲਿਟੀ ਦੇਖਣ ਲਈ ਬਾਬਿਓ। ਆ ਅੰਦਰਲੇ ਰੋਡ ਵਾਲਿਆਂ ਦਾ ਵੀ ਮੇਰਾ ਵੀਰ ਰੱਬ ਹੀ ਰਾਖਾ ਗਾ, ਕਿਉਂਕਿ 12 ਤੋਂ 5 ਹੀ ਹੁੰਦਾ ਬੰਦਾ ਟਾਈਮ ਸੌਣ ਦਾ, ਤੇ ਉਸੇ ਟਾਈਮ ਹੀ ਇਹਨਾਂ ਨੇ ਗੱਡੀਆਂ ਕੱਢਣੀਆਂ ਹੁੰਦੀਆਂ ਨੇਗੀਆਂ। ਦੇਖੋ ਯਾਰ, ਦੁਨੀਆ ਗੱਡੀ ਚਲਾਉਂਦੀ ਹੈ, ਰਾਤ ਨੂੰ ਗੱਡੀ ਚਲਾਉਣੀ ਔਖੀ ਨਹੀਂ ਹੈਗੀ, ਪਰ ਜਿਹੜਾ ਰੋਡਾਂ ਤੇ ਖੜ ਕੇ ਬਦੀਨ ਹੋਣਾ ਨਾ ਆਹ ਵਾਲਾ, ਇਹ ਬਹੁਤ ਔਖਾ ਗਾ। ਤੇ ਬਦੀਨ ਹੋ ਕੇ ਖੜ ਕੇ ਵੇਟ ਕਰਕੇ ਵੀ ਪਤਾ ਨਹੀਂ ਗੱਡੀ ਨਿਕਲੂਗੀ ਕਿ ਨਹੀਂ ਨਿਕਲੂਗੀ। ਦੇਖੋ ਯਾਰ, ਗੱਡੀ ਚੱਲਦੀ ਹੋਵੇ ਬੰਦੇ ਨੂੰ ਨੀਂਦ ਨਹੀਂ ਆਉਂਦੀ ਹੈਗੀ। ਆ ਜਦੋਂ ਆਪਾਂ ਖੜੇ ਹੁੰਨੇ ਨਾ, ਤਾਂ ਉਦੋਂ ਨੀਂਦ ਨੇ ਘੇਰਾ ਪਾਉਣਾ ਹੀ ਪਾਉਣਾ। ਰੱਬ ਹੀ ਜਾਣਦਾ ਕਦੋਂ ਛੁਟਕਾਰਾ ਹੋਣਾ ਇਸ ਚੀਜ਼ ਤੋਂ। ਤੁਹਾਡੀ ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਨਾ, ਤੁਹਾਨੂੰ ਸਿਰਫ ਟਰੱਕ ਹੀ ਦਿਖਣੇ ਆ। ਇਹ ਅੰਦਰਲੇ ਰੋਡ ਦੀਆਂ ਬਦੀਨ ਕਰੀਆਂ ਜਾਣ ਮੇਰੀ। ਇਹ ਪਤਾ ਕੀ ਚੱਕਰ ਹੈ ਯਾਰ, ਗੱਡੀ ਚਲਾਉਣੀ ਔਖੀ ਨਹੀਂ ਹੈਗੀ ਰਾਤ ਨੂੰ, ਸਹੀ ਹੈ ਨਾ, ਬੰਦਾ ਚਲਾ ਲੈਂਦਾ ਹੁੰਦਾ ਗਾ, ਬੰਦੇ ਨੂੰ ਉਹੀ ਸੁਭਾਅ ਪੈ ਜਾਂਦਾ। ਪਰ ਜਿਹੜੀ ਆ ਲਾਈਨਾਂ ਦੇ ਵਿੱਚ ਲੱਗਣਾ ਨਾ, ਰੁਕਣਾ, ਉਹ ਵੀ 2-4 ਮਿੰਟ ਨਹੀਂ, ਉਹ ਵੀ ਚੱਲ ਜਾਂਦਾ ਹੁੰਦਾ ਗਾ। ਤੁਸੀਂ ਐ ਹਿਸਾਬ ਲਾ ਲਓ ਵੀ 91 ਨੰਬਰ ਬ੍ਰਿਜ ਤੋਂ ਆਪਾਂ 12:30 ਵਜੇ ਲੱਗੇ ਸੀਗੇ ਤੇ ਐਟ ਅ ਟਾਈਮ ਹੁਣ 3 ਵੱਜ ਗਏ ਨੇ, ਆਪਾਂ ਸਿਰਫ 90 ਬ੍ਰਿਜ ਤੇ ਆਏ ਆ। ਅਜੇ ਸਾਰਾ ਅਜਮਾਨ ਕਲੀਅਰ ਕਰਨ ਵਾਲਾ ਪਿਆ, ਸ਼ਾਰਜਾ ਕਲੀਅਰ ਕਰਨ ਵਾਲਾ ਪਿਆ ਗਾ, ਤੇ ਘੰਟੇ ਰਹਿ ਗਏ 2.5 ਨੋ ਐਂਟਰੀ ਦੇ। ਬਾਅਦ ਵਿੱਚ ਤੁਹਾਨੂੰ ਪਤਾ ਕੈਮਰਾ ਵੱਜਦਾ। ਆਹ ਹੁਣ ਤੁਰੀਆਂ ਨੇ ਗੱਡੀਆਂ, ਲੈ ਲਾ ਲਓ। ਬਾਕੀ ਦੇਖਦੇ ਆ ਅੱਗੇ ਕੀ ਬਣਦਾ ਜੱਟੋ।
ਲੇਬਰ 'ਚ ਰਹਿ ਕੇ ਆਪਾਂ ਲਾਇਸੈਂਸ ਕਿੱਦਾਂ ਬਣਾ ਸਕਦੇ ਆ, ਕਿੰਨਾ ਟਾਈਮ ਲੱਗਦਾ, ਕੀ ਪ੍ਰੋਸੈਸ ਹੁੰਦਾ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾਗਾ, ਕੰਪਨੀ 'ਚੋਂ ਕੈਂਸਲ ਮਾਰ ਕੇ ਕਿੱਦਾਂ ਆਪਾਂ ਕੰਮ ਦੇ ਵਿੱਚ ਫਾਰਵਰਡ ਕਰ ਸਕਦੇ ਆ, ਟਰੱਕਿੰਗ ਦੇ ਵਿੱਚ ਫਾਰਵਰਡ ਹੋ ਸਕਦੇ ਆ ਕਿ ਸਾਰੀਆਂ ਗੱਲਾਂ ਅੱਜ ਆਪਾਂ ਇਸੇ ਵਲੌਗ ਦੇ ਵਿੱਚ ਕਰਾਂਗੇ। ਦੇਖੋ ਯਾਰ, ਪਹਿਲਾਂ ਤਾਂ ਦੋ ਚੀਜ਼ਾਂ ਤੁਹਾਨੂੰ ਧਿਆਨ 'ਚ ਰੱਖਣੀਆਂ ਬਹੁਤ ਜ਼ਰੂਰੀ ਨੇਗੀਆਂ। ਪਹਿਲੀ ਚੀਜ਼ ਤਾਂ ਇਹ ਵੀ ਭਾਈ ਜਿਹੜੀ ਤੁਹਾਡੀ ਕੰਪਨੀ ਹੈ ਉਹ ਤੁਹਾਡੇ ਤੇ ਕੋਈ ਇਤਰਾਜ਼ ਤਾਂ ਨਹੀਂ ਕਰਦੀ ਤੁਹਾਡੇ ਲਾਇਸੈਂਸ ਬਣਾਉਣ ਤੇ। ਪਰ ਜੇ ਮੈਂ ਬੇਸਿਕ ਜੀ ਤੁਹਾਨੂੰ ਗੱਲ ਦੱਸਾਂ, ਇੱਥੇ UAE ਦੇ ਵਿੱਚ ਜਿੰਨੀਆਂ ਵੀ ਕੰਪਨੀਆਂ ਨੇ, 9.9% ਕੰਪਨੀਆਂ ਇਹ ਕਹਿੰਦੀਆਂ ਨੇ ਵੀ ਭਾਈ ਸਾਡੇ ਕੋਲੇ ਰਹਿ ਕੇ ਤੁਸੀਂ ਲਾਇਸੈਂਸ ਨਹੀਂ ਬਣਾ ਸਕਦੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਜੇ ਇਹਨਾਂ ਨੇ ਲਾਇਸੈਂਸ ਬਣਾ ਲਿਆ ਤਾਂ ਇਹ ਸਾਡੀ ਕੰਪਨੀ ਦੇ ਵਿੱਚੋਂ ਚਲੇ ਜਾਣਗੇ ਅੱਧ ਵਿਚਾਲੇ ਸਾਡਾ ਕੰਮ ਛੱਡ ਕੇ। ਉਹ ਕੀ ਕਰਦੀਆਂ ਨੇ, ਜੇ ਤੁਸੀਂ ਲਾਇਸੈਂਸ ਅਪਲਾਈ ਵੀ ਕਰਤਾ ਉਹਨਾਂ ਨੂੰ ਬਿਨਾਂ ਦੱਸੇ, ਉਹ ਤੁਹਾਨੂੰ ਉਸੇ ਟਾਈਮ ਏਅਰਪੋਰਟ ਤੇ ਛੱਡ ਕੇ ਆਉਂਦੇ ਨੇ, ਚਾਹੇ ਤੁਸੀਂ ਕੰਮ ਤੇ ਹੋ ਚਾਹੇ ਤੁਸੀਂ ਕਿਤੇ ਬਾਹਰ ਹੋ, ਉਸੇ ਕੱਪੜਿਆਂ ਦੇ ਵਿੱਚ ਤੁਹਾਡਾ ਬੈਗ ਵੀ ਮਗਰ ਭੇਜਦੇ ਨੇ ਉਹ। ਦੂਜੀ ਚੀਜ਼ ਤੁਸੀਂ ਕੀ ਧਿਆਨ ਦੇ ਵਿੱਚ ਰੱਖਣੀ ਹੈ, ਉਹ ਇਹ ਵੀ ਬਾਈ ਤੁਹਾਡਾ ਟਾਈਮ ਨਿਕਲਦਾ ਹੈਗਾ ਕਲਾਸਾਂ ਲਾਉਣ ਲਈ, ਜਾਂ ਤੁਹਾਨੂੰ ਛੁੱਟੀ ਮਿਲੂਗੀ ਜਿੱਦੇ ਤੁਸੀਂ ਟੈਸਟ ਦੇਣਾ, ਕਿਉਂਕਿ ਜਿਹੜੀਆਂ ਕਲਾਸਾਂ ਹੁੰਦੀਆਂ ਨੇਗੀਆਂ ਉਹ ਤਾਂ ਤੁਸੀਂ ਲਾ ਸਕਦੇ ਹੋਗੇ, ਠੀਕ ਹੈ ਨਾ, ਅੱਗੇ ਪਿੱਛੇ ਟਾਈਮਿੰਗ ਕਰਾ ਸਕਦੇ ਹੋ, ਪਰ ਜਿਹੜੇ ਤੁਹਾਡੀ ਫਾਈਨਲ ਟਰਾਈ ਹੁੰਦੀ ਹੈ ਜਿੱਦੇ ਟੈਸਟ ਹੁੰਦਾ ਤੁਹਾਡਾ, ਉਹਤੇ ਤੁਹਾਨੂੰ ਛੁੱਟੀਆਂ ਚਾਹੀਦੀਆਂ ਹੁੰਦੀਆਂ ਨੇਗੀਆਂ। ਆਪਣੇ 3 ਟੈਸਟ ਹੁੰਦੇ ਨੇ, ਫਿਰ ਆਪਾਂ ਨੂੰ ਛੁੱਟੀਆਂ ਚਾਹੀਦੀਆਂ ਨੇ 3 ਦਿਨ, ਠੀਕ ਹੈ ਨਾ। ਉਹ ਲਗਾਤਾਰ ਨਹੀਂ ਹੁੰਦਾ, ਜਿਵੇਂ ਜਿਵੇਂ ਟੈਸਟ ਹੁੰਦਾ ਹੈਗਾ। ਜੇ ਤੁਹਾਡੀ ਛੁੱਟੀ ਨਿਕਲਦੀ ਹੈ, ਟਾਈਮ ਨਿਕਲਦਾ ਤੁਹਾਡੇ ਲਈ ਕਲਾਸਾਂ ਲਾਉਣ ਲਈ, ਤਾਂ ਤੁਸੀਂ ਆਪ ਅਪਲਾਈ ਕਰੋ ਜਾ ਕੇ। ਤੁਸੀਂ ਮੇਰੇ ਨਾਲ ਠੇਕਾ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ, ਕਿਸੇ ਬੰਦੇ ਨਾਲ ਠੇਕਾ ਕਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ। ਹਰ ਇੱਕ ਬੰਦਾ ਇੱਥੇ ਪੈਸੇ ਖਾਂਦਾ, ਸਹੀ ਹੈ ਨਾ। ਮੇਰਾ ਮੋਟਿਵ ਪਹਿਲੇ ਦਿਨ ਤੋਂ ਇਹ ਰਿਹਾ ਕਿ ਹਰ ਇੱਕ ਬੰਦੇ ਨੂੰ ਵੀ ਭਾਈ ਸਹੀ ਗਾਈਡ ਕਰਨਾ, ਸਹੀ ਸਮਝਾਉਣਾ, ਉਹਦੀ ਸਿਚੁਏਸ਼ਨ ਸਮਝ ਕੇ ਜਿੰਨੀ ਕੁ ਮੈਨੂੰ ਨੌਲੇਜ ਹੈ, ਜਿੰਨੀ ਕੁ ਮੈਨੂੰ ਸਮਝ ਹੈ, ਤਾਂ ਕਿ ਅਗਲੇ ਦਾ ਪੈਸਾ ਤੇ ਟਾਈਮ ਬਚ ਸਕੇ, ਠੀਕ ਹੈ ਨਾ। ਆਹ ਦੋ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ। ਜੇ ਤਾਂ ਦੋ ਚੀਜ਼ਾਂ ਇਹ ਹੈਗੀਆਂ ਨੇ, ਮੰਨ ਕੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਤਾਂ ਤੁਸੀਂ ਆਪਦਾ ਲਾਇਸੈਂਸ ਅਪਲਾਈ ਕਰੋ, ਜਿੰਨਾ ਮਰਜ਼ੀ ਟਾਈਮ ਲੱਗੇ ਮੈਂ ਗਾਈਡ ਕਰੂੰਗਾ। ਜੇ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਮੇਰੇ ਨਾਲ ਕਨੈਕਟ ਕਰ ਲਿਓ। ਨੰਬਰ ਮੈਂ ਨੀਚੇ ਕਮੈਂਟ ਦੇ ਵਿੱਚ ਮੈਨੂੰ ਕਮੈਂਟ ਕਰ ਦਿਓ, ਭਾਵੇਂ ਬਲੌਗ ਦੇ ਨੀਚੇ, Instagram ਤੇ ਕਾਫੀ ਵੀਡੀਓ ਦੇ ਉੱਤੇ ਵੀ ਦਿੱਤਾ ਹੋਇਆ ਮੈਂ, ਠੀਕ ਹੈ ਨਾ। ਜਿਹੜਾ ਪਿੱਛੇ ਬਲੌਗ ਆਇਆ ਸੀ ਆਪਣਾ ਕਿ ਇੰਡੀਆ ਤੋਂ ਡਾਇਰੈਕਟ ਕਿਵੇਂ ਆਈਏ, ਉਹਦੇ ਵਿੱਚ ਵੀ ਮੇਰੇ ਨੰਬਰ ਦਿੱਤੇ ਹੋਏ ਨੇ, ਠੀਕ ਹੈ ਨਾ। ਤੁਸੀਂ ਮੇਰੇ ਨਾਲ ਕਨੈਕਟ ਕਰ ਲਿਓ, ਫਿਰ ਆਪਾਂ ਤੁਹਾਡੇ ਨਾਲ ਠੇਕਾ ਕਰ ਲਾਂਗੇ। ਉਹਦੇ ਵਿੱਚ ਭਾਜੀ ਤੁਹਾਡਾ ਰਹਿਣਾ ਸਹਿਣਾ, ਰੋਟੀ ਪਾਣੀ, 2 ਸਾਲ ਦਾ ਵੀਜ਼ਾ, ਤੁਹਾਡੇ ਆਉਣ ਜਾਣ ਦੇ ਟੈਕਸੀ ਖਰਚੇ ਵੀ ਸਾਰੇ ਸਾਡੇ, ਤੁਹਾਨੂੰ ਲਾਇਸੈਂਸ ਵੀ ਬਣਾ ਕੇ ਦੇਣਾ, ਤੁਹਾਨੂੰ ਕੰਮ ਵੀ ਦਿਵਾਉਣਾ, ਤੁਹਾਨੂੰ ਕੰਮ ਉਹ ਜਿਹੜੀ ਮੇਨ ਗੱਲ ਹੈ ਸਾਰਿਆਂ ਨੂੰ ਇੱਥੇ ਕੀ ਕਰਦਾ, ਤੁਹਾਨੂੰ ਪਤਾ ਵੀ 2 ਸਾਲ ਆਪਾਂ ਨੂੰ ਕੰਪਨੀ ਦੇ ਵਿੱਚ ਰਹਿਣਾ ਪੈਂਦਾ। ਅਸੀਂ UAE ਦੇ ਵਿੱਚ ਪਹਿਲੇ ਬੰਦੇ ਆ, ਤੁਹਾਨੂੰ ਕੰਮ ਦਿਵਾਉਣਾ ਸਾਡੀ ਰਿਸਪੌਂਸਿਬਿਲਟੀ। ਪਰ ਜੇ ਤੁਹਾਨੂੰ ਆਪ ਨੂੰ ਕੰਮ ਮਿਲਦਾ ਪਿਆ ਜਿੱਥੇ ਮਰਜ਼ੀ, ਠੀਕ ਹੈ ਨਾ, ਤੁਸੀਂ ਆਪਦਾ ਕੰਮ ਕਰੋ, ਅਸੀਂ ਤੁਹਾਨੂੰ ਪੇਪਰ ਬਣਾ ਕੇ ਦੇ ਦੇਣੇ ਉਸ ਚੀਜ਼ ਦੇ, ਤੇ ਉਹ ਪੇਪਰ ਦੇ ਜਿਹੜੇ ਪੈਸੇ ਆਉਣਗੇ ਉਹ ਵੀ ਅਸੀਂ ਆਪਦੇ ਕੋਲੋਂ ਲਾਉਣੇ ਆ, ਹਾਲਾਂਕਿ ਮੰਗੇ ਤੁਸੀਂ ਨੇ, ਠੀਕ ਹੈ ਨਾ। ਇਹ ਚੀਜ਼ ਤੁਹਾਨੂੰ ਕਿਤੇ ਵੀ ਨਹੀਂ ਮਿਲੂਗੀ। ਤੇ ਬਾਕੀ 3 ਮਹੀਨਿਆਂ 'ਚ ਲਾਇਸੈਂਸ ਬਣਾ ਕੇ ਦੇਣਾ, ਮਹੀਨੇ 'ਚ ਤੁਹਾਡੀ ਆਈਡੀ ਆਉਂਦੀ ਹੈ, 4 ਮਹੀਨਿਆਂ ਦਾ ਟੋਟਲ ਪ੍ਰੋਸੈਸ ਹੈ। ਤੇ ਬਾਕੀ ਜਿਹੜੀ ਸਾਰਿਆਂ ਨਾਲੋਂ ਮੇਨ ਗੱਲ ਹੈਗੀ ਉਹ ਇਹ ਵੀ ਹੈਗੀ ਹੈ, ਹਰ ਇੱਕ ਬੰਦਾ ਆਪਦਾ ਖਰਚਾ ਦੱਸ ਦਿੰਦਾ। ਜਿਹੜੇ ਗਰਾਊਂਡ ਲੈਵਲ ਤੇ ਖਰਚੇ ਹੁੰਦੇ ਨੇ, ਤੁਹਾਨੂੰ ਪਤਾ ਵੀ ਇੱਥੇ ਟੈਕਸੀ ਕਿੰਨੀ ਮਹਿੰਗੀ ਹੈ।
ਉਹਦੇ ਬਾਰੇ ਕੋਈ ਨਹੀਂ ਦੱਸਦਾ, ਹਨਾ। ਜਿਹੜੇ ਤੁਹਾਡੇ ਟੈਕਸੀ ਦੇ ਖਰਚੇ ਹੋਣਗੇ, ਉਹ ਵੀ ਅਸੀਂ ਆਪਦੇ ਕੋਲੋਂ ਭਰਨੇ ਆ। ਤੁਸੀਂ ਦੋ ਟਰਾਈਆਂ ਫੇਲ ਹੋਵੋ, ਚਾਹੇ ਚਾਰ ਟਰਾਈਆਂ ਫੇਲ ਹੋਵੋ, ਠੀਕ ਹੈ ਨਾ, ਤੁਸੀਂ UAE ਦੇ ਵਿੱਚੋਂ ਕੰਪਨੀ ਚੋਂ ਕੈਂਸਲ ਮਾਰ ਕੇ ਆਉਣਾ ਹੈ। ਤੁਸੀਂ ਇੰਡੀਆ ਤੋਂ ਡਾਇਰੈਕਟ ਟਰੱਕਿੰਗ ਦੇ ਵਿੱਚ ਆਉਣਾ ਚਾਹੁੰਦੇ ਹੋ, ਤੁਸੀਂ ਇੱਥੇ ਆਪਦਾ ਵਿਜ਼ਿਟ ਵੀਜ਼ੇ ਤੇ ਆ ਗਏ ਹੋ, ਤੁਸੀਂ ਹੁਣ ਪ੍ਰੋਸੈਸ ਸਟਾਰਟ ਕਰਨਾ ਹੈ, ਜਿਵੇਂ ਵੀ ਹੈ ਤੁਹਾਡਾ ਲਾਇਸੈਂਸ ਬਣਾਉਣਾ ਹੈ ਤਾਂ ਮੈਂ ਬੈਠਾ, ਠੀਕ ਹੈ ਨਾ, ਆਪਾਂ ਖੁਦ ਕਰਦੇ, ਤੁਸੀਂ ਗੱਲ ਕਰੋ, ਤੁਹਾਨੂੰ ਗਾਈਡ ਕਰੂੰਗਾ। ਕੰਮ ਕਰਵਾਓ ਨਾ ਕਰਵਾਓ, ਠੀਕ ਹੈ ਨਾ, ਮੈਂ ਸਿਰਫ ਤੁਹਾਨੂੰ ਗਾਈਡ ਕਰੂੰਗਾ ਵੀ ਵੀਰ ਆਹ ਆਹ ਪ੍ਰੋਸੈਸ ਹੈ। ਜੇ ਮੇਰਾ ਕਹਿਣ ਦਾ ਮਤਲਬ ਕੰਮ ਸਟਾਰਟ ਕਰਨਾ ਤਾਂ ਪੈ ਗਿਆ ਸਾਨੂੰ ਵੀ ਜੇ ਕੋਈ ਬੰਦਾ ਨਹੀਂ ਮਿਲਦਾ ਤੁਹਾਨੂੰ, ਕਿਤੇ ਕੋਈ ਟਰਸਟ ਨਹੀਂ ਬਣ ਰਿਹਾ, ਤਾਂ ਮੈਂ ਬੈਠਾ। ਜੇ ਤੁਹਾਨੂੰ ਕੋਈ ਬੰਦਾ ਮਿਲਦਾ, ਜਿੱਥੇ ਮਰਜ਼ੀ ਕੰਮ ਕਰਵਾਓ, ਪੂਰੇ UAE ਦੇ ਵਿੱਚ ਕੋਈ ਵੀ ਪ੍ਰੋਬਲਮ ਪੈਂਦੀ ਹੈ ਤਾਂ ਮੈਂ ਤੁਹਾਨੂੰ ਗਾਈਡ ਕਰੂੰਗਾ, ਜਿੰਨੀ ਕੁ ਵੀ ਸੋਚ ਹੈ, ਜਿੰਨੀ ਕੁ ਵੀ ਸਮਝ ਹੈ, ਜਿੰਨੀ ਕੁ ਵੀ ਨੌਲੇਜ ਹੈ। ਕਿਉਂ ਜਮਦੂਦ ਦਾ ਝੋਟਾ ਬਾਬਿਓ, ਪੀਟਰ ਵਾਈਟ ਟੈਂ ਟੈਂ। ਆਪਾਂ ਨੂੰ ਠੇਕਾ ਕਰਨਾ ਚਾਹੀਦਾ ਹੈ ਜਾਂ ਆਪਾਂ ਨੂੰ ਡਾਇਰੈਕਟ ਲਾਇਸੈਂਸ ਬਣਾਉਣਾ ਚਾਹੀਦਾ ਹੈਗਾ? ਬਾਕੀ ਠੇਕਾ ਜਿਨ੍ਹਾਂ ਨੂੰ ਨਹੀਂ ਪਤਾ, ਉਹ ਹੁੰਦਾਗਾ ਕੰਟਰੈਕਟ। ਤੁਹਾਡਾ ਸਕੂਲ ਵਾਲਿਆਂ ਨਾਲ ਠੇਕਾ ਮੰਨ ਕੇ ਉਹ ਕੰਟਰੈਕਟ ਹੋ ਜਾਂਦਾਗਾ। ਚਾਹੇ ਤੁਸੀਂ ਦੋ ਟਰਾਈਆਂ ਫੇਲ ਹੋਵੋ, ਚਾਹੇ ਪੰਜ ਟਰਾਈਆਂ ਫੇਲ ਹੋਵੋ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਤੁਹਾਨੂੰ ਲਾਇਸੈਂਸ ਲੈ ਕੇ ਦੇਣਾ। ਤੇ ਬਾਕੀ ਕਈ ਸਕੂਲਾਂ ਦੇ ਵਿੱਚ ਲਿਮਿਟੇਸ਼ਨ ਹੁੰਦੀਆਂ ਨੇਗੀਆਂ, ਕਈ ਸਕੂਲਾਂ ਦੇ ਵਿੱਚ ਫ੍ਰੀ ਵੀ ਹੁੰਦਾਗਾ। ਚਾਹੇ ਤੁਸੀਂ ਦੋ ਟਰਾਈਆਂ ਫੇਲ ਹੋਵੋ, ਚਾਹੇ ਤੁਸੀਂ ਪੰਜ ਟਰਾਈਆਂ ਫੇਲ ਹੋਵੋ, ਉਹਨਾਂ ਨੇ ਕਹਿ ਦੇਣਾ ਵੀ ਭਾਈ ਤੁਹਾਡੇ ਇੰਨੇ ਪੈਸੇ ਲੱਗਣੇ ਆ, ਤੁਹਾਨੂੰ ਅਸੀਂ ਲਾਇਸੈਂਸ ਦੇ ਦੇਣਾ। ਆਹ ਸਕੂਟਰ ਜਿਹਾ ਵੀ ਲਿਆਉਣਾ ਬਾਬਿਓ, ਆਹ ਦੇਖ, ਦੇਖ, ਲੈ ਦੇਣਾ ਨਜ਼ਾਰੇ। ਟੈਂ ਆਹ ਦੇਖ, ਆਹ ਦੇਖ, ਪਤੰਦਰ ਮਰ ਗਿਆ ਸੀ। ਕੰਮ ਰੰਬਲੋ ਰੰਬਲੀ ਹੋਇਆ ਪਿਆ ਬਾਬਿਓ। अरे लाला जी, जहाँ तो सुनसान हुई पड़ी है, कोई है ही नहीं है गांव में, गांव पूरा खाली खाली लग रहा है। अरे भाई, ये किधर आ गया, ये किधर आ गया? ओए no no baby no। ਉਹ ਦੇਖ ਭੈਣ ਨੂੰ, ਇਹ ਪਠਾਨ, ਇਹਨਾਂ ਦਾ ਦਿਮਾਗ ਹੀ ਨਹੀਂ ਹੁੰਦਾ। ਲੈ, ਕਰ ਗਿਆ ਕੰਮ ਉਹੀ। ਇਹਨਾਂ ਦਾ ਦਿਮਾਗ ਹੀ ਨਹੀਂ ਹੁੰਦਾ। ਕਿੰਨੀ ਮਿੱਟੀ, ਅੱਧ ਤੋਂ ਵੱਧ ਆਪਣੀ ਗੱਡੀ ਖਰਾਬ ਕਰ ਗਿਆ। ਇਸ ਬੰਦੇ ਦਾ ਨੰਬਰ ਦੇਖਿਆ ਜਾਵੇ ਤਾਂ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ। ਵੱਡੇ ਪੱਧਰ ਤੇ ਲੜਾਈ ਹੋਣੀ ਹੈ, ਜੰਗ ਹੋਣੀ ਹੈ ਇਸ ਬੰਦੇ ਨਾਲ। ਉੱਥੇ ਪਹੁੰਚ ਕੇ ਆਪਾਂ ਕਿ ਭਾਈ ਤੂੰ ਓਵਰਟੇਕ ਮਾਰਿਆ ਤਾਂ ਮਾਰਿਆ ਕਿੱਦਾਂ? ਤੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵੇ ਭਾਈ, ਇਹ ਧੰਨ ਭਾਗ ਤੇਰੇ, ਤੁਸੀਂ ਅੱਜ ਸਾਡੇ ਘਰ 'ਚ ਪਧਾਰੇ, ਦਰਸ਼ਨ ਦਿੱਤੇ। ਲਓ ਜੀ, ਹੁਣ ਆਪਾਂ ਦੇ ਆਈਏ ਪਰਚੀਆਂ, ਮਿਲਦੇ ਆ ਤੁਹਾਨੂੰ ਥੱਲੇ ਐਕਸ਼ਨ ਕਰਦੇ ਹੋਏ। ਲਓ ਵੀ, ਗੱਡੀ ਕਰਕੇ ਖਾਲੀ, ਪਰਚੀ ਪੁਰਚੀ ਲੈ ਕੇ।
ਇਹਦੇ ਹੁਣ ਆਪਾਂ ਪਾਉਣੇ ਆ ਚਾਲੇ। ਹੁਣ ਆਪਾਂ ਗੱਲ ਕਰਦੇ ਆ ਕਿ ਭਾਈ ਜਦੋਂ ਤੁਸੀਂ ਅਪਲਾਈ ਕਰਨਾ ਹੈ, ਉਹ ਤੇ ਕਿੰਨੇ ਪੈਸੇ ਲੱਗਦੇ ਨੇਗੇ, ਠੀਕ ਹੈ ਨਾ? ਤੇ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਕਿਵੇਂ ਜਾ ਸਕਦੇ ਹੋ ਸਕੂਲ ਦੇ ਵਿੱਚ। ਪਹਿਲੀ ਗੱਲ ਤਾਂ ਸਾਰਿਆਂ ਤੋਂ ਪਹਿਲਾਂ ਤੁਸੀਂ ਆਪਣਾ ਮੈਪ ਖੋਲੋ, ਜਿੱਥੇ ਵੀ ਤੁਸੀਂ ਰਹਿਣੇ ਪਏ ਹੋ, ਲੋਕੇਸ਼ਨ ਕਰ ਲਓ ਔਨ। ਮੈਪ ਖੋਲ ਕੇ ਉਹਦੇ ਉੱਤੇ ਭਰੋ ਤੁਸੀਂ ਡਰਾਈਵਿੰਗ ਸਕੂਲ। ਤੁਹਾਡੇ ਜਿੰਨੇ ਵੀ ਨੇੜੇ ਸਕੂਲ ਪੈਣੇ ਆ ਨਾ, ਸਾਰੇ ਸਕੂਲਾਂ ਦੀ ਲੋਕੇਸ਼ਨ ਆ ਜਾਣੀ ਹੈ। ਜਿਹੜਾ ਵੀ ਤੁਹਾਨੂੰ ਨੇੜੇ ਸਕੂਲ ਪੈਂਦਾ, ਪਹਿਲਾਂ ਉੱਥੇ ਜਾਓ, ਕਰੋ ਵਿਜ਼ਿਟ ਉੱਥੇ ਕਰੋ, ਠੀਕ ਹੈ ਨਾ? ਵਿਜ਼ਿਟ ਕਰਕੇ ਉੱਥੇ ਤੁਸੀਂ ਪੁੱਛ ਕੇ ਆਓ ਉਹਨਾਂ ਨੂੰ, ਭਾਈ ਕੀ ਪੈਸੇ ਲੱਗਣਗੇ, ਕੀ ਗੱਲਬਾਤ ਹੈ। ਮੈਂ ਤੁਹਾਨੂੰ ਐਸਟੀਮੇਟ ਦੱਸ ਦਿੰਦਾ, 6000 ਅਰਾਊਂਡ ਲੱਗਦਾਗਾ। ਬਾਕੀ ਹਰ ਇੱਕ ਸਟੇਟ ਦਾ, ਹਰ ਇੱਕ ਸਕੂਲ ਦਾ ਅਲੱਗ-ਅਲੱਗ ਪੇਮੈਂਟ ਹੁੰਦੀ ਹੈ, ਕਿਤੇ ਕਿੰਨੇ ਲੱਗਦੇ ਨੇ, ਕਿਤੇ ਕਿੰਨੇ ਲੱਗਦੇ ਨੇ। ਹਰ ਇੱਕ ਸਕੂਲ ਦੀ ਅਲੱਗ-ਅਲੱਗ ਪਾਲਿਸੀ ਹੁੰਦੀ ਹੈ, ਸਹੀ ਹੈ ਨਾ? ਤੇ ਬਾਕੀ ਦੂਜੇ ਨੰਬਰ ਤੇ ਹੁਣ ਭਾਜੀ ਵੀ ਆਪਾਂ ਨੂੰ ਠੇਕਾ ਕਰਨਾ ਚਾਹੀਦਾ ਜਾਂ ਨਹੀਂ ਚਾਹੀਦਾ ਸਕੂਲ ਨਾਲ? ਦੇਖੋ ਯਾਰ, ਪਹਿਲੀ ਗੱਲ ਤਾਂ ਸਕੂਲ ਠੇਕੇ ਦੇ ਪੈਸੇ ਮੰਗਦਾ, ਕੋਈ 12, ਕੋਈ 14, ਕੋਈ 10, ਕੋਈ 15,000 ਦਰਾਮ, ਇੱਧਰਲੇ ਪੈਸੇ ਦੀ ਗੱਲ ਕਰ ਰਿਹਾ ਮੈਂ, ਠੀਕ ਹੈ ਨਾ? ਉਹ ਇੰਨੇ ਪੈਸੇ ਲੈਂਦੇ ਨੇ, ਪਰ ਇੰਨੇ ਪੈਸਿਆਂ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ। ਮੈਂ ਤਾਂ ਹਰ ਇੱਕ ਬੰਦੇ ਨੂੰ ਸੁਜੈਸ਼ਨ ਇਹੀ ਦਿੰਦਾ ਹੁੰਦਾ ਗਾ ਕਿ ਭਾਈ ਆਪਦਾ ਡਾਇਰੈਕਟ ਤੁਸੀਂ ਜਾ ਕੇ ਅਪਲਾਈ ਕਰੋ, ਕਿਉਂਕਿ ਜਿਹੜੀ ਮੇਨ ਟਰਾਈ ਹੁੰਦੀ ਹੈ, ਫਾਈਨਲ ਟਰਾਈ ਹੁੰਦੀ ਹੈ, ਉਹ ਮਹਿੰਗੀ ਬਾਹਲੀ ਹੁੰਦੀ ਹੈ। ਆਪਣੇ ਇੰਡੀਆ ਦੇ 55,000 ਅਰਾਊਂਡ ਪੈ ਜਾਂਦੀ ਹੈ। ਇੱਥੋਂ 2255 ਰੁਪਈਆਂ ਦੀ, ਕੁਝ ਰੁਪਈਆਂ ਦੀ ਹੈ ਨਾ, 2200 ਕੁਝ ਰੁਪਈਆਂ ਦੀ ਫਾਈਨਲ ਟਰਾਈ। ਬਾਕੀ ਹਰ ਇੱਕ ਸਕੂਲ ਦੇ ਵਿੱਚ 50-100 ਰੁਪਏ ਉੱਤੇ ਥੱਲੇ ਹੋ ਸਕਦਾ ਗਾ, ਠੀਕ ਹੈ ਨਾ? ਤੇ ਇਸ ਕਰਕੇ ਆਪਾਂ ਨੂੰ ਉਹਦਾ ਟਰਾਈ ਮੇਨ ਜਿਹੜਾ ਆਪਣਾ ਡਰ ਹੁੰਦਾ, ਉਹ ਫਾਈਨਲ ਟਰਾਈ ਦਾ ਹੁੰਦਾ ਗਾ। ਤੇ ਉਹ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਵੱਧ ਤੋਂ ਵੱਧ ਤੁਸੀਂ ਦੋ ਵੀ ਫੇਲ ਹੋ ਜਾਓਗੇ, ਤਿੰਨ ਵੀ ਫੇਲ ਹੋ ਜਾਓਗੇ, ਤਾਂ ਵੀ ਤੁਹਾਡਾ 15,000 ਦਰਾਮ ਨਹੀਂ ਲੱਗਦਾ। ਪਰ ਜੇ ਤੁਹਾਨੂੰ ਬਾਹਲਾ ਹੀ ਡਰ ਹੈ, ਹਨਾ, ਤੁਹਾਡੇ ਮਨ 'ਚ ਲੱਗਦਾ ਵੀ ਯਾਰ ਮੇਰੇ ਤੋਂ ਕੁਝ ਚੱਲਦਾ ਨਹੀਂ, ਇੱਕ ਮਨ 'ਚ ਡਰ ਹੁੰਦਾ ਹੈ। ਇਹ ਚੀਜ਼ ਨਹੀਂ ਹੁੰਦੀ ਵੀ ਭਾਈ ਆਪਾਂ ਨੇ ਪਹਿਲਾਂ ਕੁਝ ਇੰਡੀਆ ਚਲਾਇਆ ਜਾਂ ਨਹੀਂ ਚਲਾਇਆ, ਉਹ ਚੀਜ਼ ਮੈਟਰ ਨਹੀਂ ਕਰਦੀ, ਬਸ ਡਰ ਮੈਟਰ ਕਰਦਾ। ਮੈਂ ਵੀ ਇੰਡੀਆ 'ਚ ਕੁਝ ਨਹੀਂ ਚਲਾਇਆ ਸੀ, ਮੈਂ ਛੋਟੀ ਗੱਡੀ ਵੀ ਨਹੀਂ ਚਲਾਈ ਸੀ। ਇੱਥੇ ਆ ਕੇ ਸਿੱਧਾ ਟਰਾਲਾ ਚਲਾਇਆ ਤੇ ਪਹਿਲੀ ਪਹਿਲੀ ਟਰਾਈ ਦੇ ਵਿੱਚ ਕਲੀਅਰ ਕੀਤਾ। ਤੇ ਮੈਂ ਕਰ ਸਕਦਾ, ਮੈਂ ਕਿਹੜਾ ਉੱਪਰੋਂ ਉਤਰਿਆ, ਤੁਸੀਂ ਵੀ ਇੱਥੇ ਹੀ ਹੋ, ਠੀਕ ਹੈ ਨਾ? ਤੁਸੀਂ ਵੀ ਇਨਸਾਨਾਂ ਵਰਗੇ ਇਨਸਾਨ ਹੋ, ਮੈਂ ਵੀ ਇਨਸਾਨਾਂ ਵਰਗਾ ਇਨਸਾਨ ਹਾਂ। ਬਸ ਜੇ ਤਾਂ ਤੁਹਾਡੇ ਅੰਦਰ ਬਾਹਲਾ ਜ਼ਿਆਦਾ ਡਰ ਹੈ ਤਾਂ ਤੁਸੀਂ ਭਾਵੇਂ ਠੇਕਾ ਕਰ ਲਿਓ, ਨਹੀਂ ਠੇਕਾ ਕਰਨ ਦਾ ਫਾਇਦਾ ਨਹੀਂ ਹੁੰਦਾ। ਬਾਕੀ ਜਿਹੜੇ ਦੁਬਈ 'ਚ ਮੇਰੇ ਭਰਾ ਰਹਿੰਦੇ ਨੇ, ਉੱਥੇ ਇੱਕ ਐਕਸੀਲੈਂਸ ਸਕੂਲ ਪੈਂਦਾ, ਉਹਦੇ ਵਿੱਚ ਬਹੁਤ ਘੱਟ ਜਿਹੜਾ ਖਰਚਾ ਗਾ ਉਹ ਹੁੰਦਾ ਗਾ। ਉਹ ਸ਼ਾਇਦ 8400, 8500 ਰੁਪਏ ਦੇ ਵਿੱਚ ਆਪਣਾ ਠੇਕਾ ਕਰ ਲੈਂਦੇ ਨੇ। ਜੇ ਤੁਹਾਡਾ 9000 ਤੱਕ ਵੀ ਕੋਈ ਬੰਦਾ ਠੇਕਾ ਕਰਦਾ ਨਾ, ਤਾਂ ਚੁੱਪ ਕਰਕੇ ਠੇਕਾ ਕਰ ਲਓ, ਕਿਉਂਕਿ 9000 ਕੋਈ ਬਾਹਲਾ ਨਹੀਂਗਾ, ਪਰ ਤੁਹਾਨੂੰ ਡਰ ਨਹੀਂ ਰਹਿੰਦਾ, 1000 2000 ਰੁਪਏ ਵੱਧ ਵੀ ਲੱਗ ਜੂਗਾ, ਚੱਲ ਜਾਂਦਾ ਹੁੰਦਾ ਗਾ, ਠੀਕ ਹੈ। ਦੂਜੇ ਨੰਬਰ ਤੇ ਆਪਾਂ ਇੱਥੋਂ ਮੂਵ ਕਿੱਦਾਂ ਹੋ ਸਕਦੇ ਆ ਦੂਜੇ ਉਹਦੇ ਵਿੱਚ, ਕੰਮ ਦੇ ਵਿੱਚ, ਠੀਕ ਹੈ ਨਾ? ਆਪਾਂ ਕੈਂਸਲ ਕਿੱਦਾਂ ਮਾਰ ਸਕਦੇ ਆ, ਉਹ ਮੈਂ ਪੂਰੀ Instagram ਤੇ ਵੀਡੀਓ ਪਾਈ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਲਿਓ। ਤੁਹਾਨੂੰ ਪਹਿਲਾਂ ਨੋਟਿਸ ਪੀਰੀਅਡ ਦੇਣਾ ਪੈਂਦਾ ਹੁੰਦਾ ਗਾ। ਬਾਕੀ ਇਸ ਟੌਪਿਕ ਨਾ, ਇਹ ਥੋੜਾ ਟੌਪਿਕ ਵੱਡਾ ਗਾ, ਜੇ ਮੈਂ ਪੂਰਾ ਸਮਝਾਉਣ ਲੱਗ ਗਿਆ। ਬਾਕੀ ਇਸ ਟੌਪਿਕ ਤੇ ਮੈਂ ਦੁਬਾਰਾ, ਜਿਹਨਾਂ ਨੂੰ ਤਾਂ ਹੁਣ ਲੋੜ ਹੈ, ਉਹ ਇੰਸਟਾ ਤੇ ਜਾ ਕੇ ਦੇਖ ਲਿਓ ਜਾਂ ਮੇਰਾ ਨੰਬਰ ਕਨੈਕਟ ਲੱਭ ਲਿਓ।
ਇੰਸਟਾ ਦੇ ਉੱਤੇ ਵੀਡੀਓ ਦੇ ਵਿੱਚ ਵੀ ਦਿੱਤਾ ਹੋਇਆ, ਚਾਹੇ ਮੈਨੂੰ ਇੱਥੇ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਮੈਂ ਨੰਬਰ ਭੇਜ ਦੂੰਗਾ ਤੇ ਮੇਰੇ ਨਾਲ ਗੱਲ ਕਰ ਲਿਓ। ਤੇ ਬਾਕੀ ਨਹੀਂ ਫਿਰ ਆਪਾਂ ਇਸ ਟੌਪਿਕ ਨੂੰ ਪੂਰਾ ਕਲੀਅਰ ਕਰਕੇ ਨਾ ਵੀ ਕਿੱਦਾਂ ਕੈਂਸਲ ਮਾਰਿਆ ਜਾਂਦਾ, ਇਸ ਟੌਪਿਕ ਤੇ ਆਪਾਂ ਇਕੱਲੇ ਤੇ ਵੀਡੀਓ ਬਣਾਵਾਂਗੇ, ਕਿਉਂਕਿ ਥੋੜਾ ਪ੍ਰੋਸੈਸ ਲੰਮਾ ਹੁੰਦਾ ਗਾ, ਠੀਕ ਹੈ। ਤੁਸੀਂ ਅਪਲਾਈ ਕਿੱਦਾਂ ਕਰਨਾ ਉਹ ਚੀਜ਼ ਤੁਹਾਨੂੰ ਪਤਾ ਲੱਗ ਗਈ, ਫੋਰਵਰਡ ਕਿੱਦਾਂ ਹੋਣਾਗਾ, ਉੱਥੋਂ ਕੈਂਸਲ ਮਾਰ ਕੇ ਸਿੱਧਾ ਤੁਸੀਂ ਦੂਜੇ ਥਾਂ ਤੇ ਜਾਓਗੇ, ਤੁਹਾਨੂੰ ਉੱਥੇ ਫੇਰ ਵੀਜ਼ਾ ਲੈਣਾ ਪੈਣਾਗਾ। ਵੀਜ਼ਾ ਕੀ ਹੁੰਦਾ? ਉਹ ਕੰਪਨੀ ਦਾ। ਕੋਈ ਤੁਹਾਨੂੰ ਦਿੰਦਾ ਗਾ ਵੀਜ਼ਾ 500 5000 ਦਰਾਮ ਦਾ, ਕੋਈ ਦਿੰਦਾ 7000 ਦਰਾਮ ਦਾ, ਕੋਈ ਦਿੰਦਾ 8000 ਦਰਾਮ ਦਾ, ਕੋਈ ਦਿੰਦਾ 4000 ਦਰਾਮ ਦਾ, ਠੀਕ ਹੈ ਨਾ। ਉਹਦੇ ਵਿੱਚ ਕੀ ਹੁੰਦਾਗਾ, ਸੋ ਤੁਸੀਂ 2-3 ਹਜ਼ਾਰ ਦਿਨ ਜਿੰਨਾ ਭਰ ਸਕਦੇ ਹੋ ਓਨਾ ਭਰੋ, ਬਾਕੀ ਦੇ ਜਿਹੜੇ ਤੁਹਾਡੇ ਪੈਸੇ ਨੇ ਉਹ ਸੈਲਰੀ ਦੇ ਵਿੱਚੋਂ ਕੱਟ ਹੋ ਜਾਂਦੇ ਹੁੰਦੇ ਨੇ, ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ ਨਾ। ਦੂਜੀ ਚੀਜ਼, ਕੰਮ ਲੱਭਣਾ ਕਿੱਦਾਂ? ਦੇਖੋ ਯਾਰ, ਕੋਈ ਵੀ ਤੁਹਾਨੂੰ ਘਰੇ ਬੈਠੇ ਨੂੰ ਕੰਮ ਨਹੀਂ ਦਿੰਦਾ ਹੁੰਦਾਗਾ, ਤੁਹਾਨੂੰ ਬਾਹਰ ਨਿਕਲਣਾ ਪਊਗਾ, ਹਨਾ। ਜਿਹੜਾ ਵੀ ਤੁਹਾਨੂੰ ਬੰਦਾ ਮਿਲਦਾ, ਚਾਹੇ ਕੋਈ ਟਰਾਲੇ ਵਾਲਾ ਮਿਲਦਾ ਬਾਹਰ, ਤੁਸੀਂ ਜਿੱਥੇ ਵੀ ਜਾਂਦੇ ਹੋ ਉਸ ਬੰਦੇ ਨੂੰ ਕਹੋ ਕਿ ਭਾਈ ਮੈਨੂੰ ਕੰਮ ਦੀ ਲੋੜ ਆ, ਥਾਂ ਥਾਂ ਤੇ ਆਪਦਾ ਨੰਬਰ ਵੰਡੋ। ਮੈਂ ਜਦੋਂ ਪਹਿਲਾਂ ਲੇਬਰ ਕਰਦਾ ਹੁੰਦਾ ਸੀ, ਮੈਂ ਨਾਲ ਸ਼ਿਫਟਾਂ ਲਾਉਂਦਾ, ਮੈਨੂੰ ਬਹੁਤ ਬੰਦੇ ਕਹਿੰਦੇ ਨੇ ਯਾਰ ਇੱਥੇ ਤਾਂ ਸ਼ਿਫਟਾਂ ਲੱਗਦੀ ਨਹੀਂ ਹੈਗੀਆਂ। ਮੈਂ ਵੀਰ ਜਿੰਨੀ ਮੇਰੀ ਸਿਟੀ ਸੀ ਨਾ, ਮੈਂ ਸਲਮਾ ਦੇ ਵਿੱਚ ਰਹਿੰਦਾ ਸੀ, ਉਮਲ ਕਿਊਨ ਦੇ ਵਿੱਚ, ਜਿੰਨੀ ਮੇਰੀ ਸਿਟੀ ਸੀ ਨਾ, ਕੋਈ ਦੁਕਾਨ, ਕੋਈ ਲਾਂਡਰੀ, ਕੋਈ ਕੰਪਨੀ, ਕੋਈ ਦੁਕਾਨ ਨਹੀਂ ਸੀ ਮੈਂ ਛੱਡੀ ਜਿਹਦੇ ਉੱਤੇ ਮੈਂ ਆਪਦਾ ਨੰਬਰ ਨਹੀਂ ਦੇਖਿਆ ਸੀ। ਹਰ ਇੱਕ ਬੰਦੇ ਨੂੰ ਕਹਿ ਕੇ ਆਉਂਦਾ ਹੁੰਦਾ ਵੀ ਭਾਈ ਮੈਨੂੰ ਪਾਰਟ ਟਾਈਮ ਚਾਹੀਦਾ, ਆਹ ਮੇਰਾ ਨੰਬਰ ਹੈ, ਜੇ ਕੋਈ ਹੋਇਆ ਤਾਂ ਮੈਨੂੰ ਕਾਲ ਜ਼ਰੂਰ ਕਰਿਓ ਨਾ, ਸਹੀ ਹੈ ਨਾ। ਤੇ ਤੁਹਾਨੂੰ ਵੀ ਜਿਹੜਾ ਟਰੱਕਿੰਗ ਦਾ ਕੰਮ ਆ ਉਹ ਇਦਾਂ ਹੀ ਮਿਲੂਗਾ। ਹਰ ਕਿਸੇ ਨੂੰ ਮੈਸੇਜ ਕਰੋ, ਕੋਈ ਬੰਦਾ ਨਹੀਂ ਰਿਪਲਾਈ ਕਰ ਦਿੰਦਾ, ਨਹੀਂ ਕਰਨ ਦੋ, ਕੋਈ ਤਾਂ ਰਿਪਲਾਈ ਕਰੂਗਾ, ਕਿਉਂਕਿ ਯਾਰ ਕੰਮ ਪਤਾ ਨਹੀਂ ਹੁੰਦਾ ਕਿਹੜੇ ਟਾਈਮ ਕਿੱਥੇ ਅਵੇਲੇਬਲ ਹੋਵੇ, ਕਿੱਥੇ ਰਿਕੁਆਇਰਮੈਂਟ ਨਿਕਲੀ ਹੋਵੇ, ਪਰ ਆਪਣਾ ਉਸ ਬੰਦੇ ਤੱਕ ਤਾਂ ਫੇਰ ਹੀ ਪਹੁੰਚਾਂਗੇ ਨਾ ਜੇ ਆਪਾਂ ਉਹਦੇ ਕਨੈਕਟ ਦੇ ਵਿੱਚ ਹੋਵਾਂਗੇ। ਇਸ ਕਰਕੇ ਕੋਈ ਵੀ ਬੰਦਾ ਮਿਲਦਾ ਉਹਨੂੰ ਆਪਣਾ ਨੰਬਰ ਦਿਓ ਕਿ ਭਾਈ ਕੋਈ ਵੀ ਕੰਮ ਮੈਨੂੰ ਮਿਲਦਾ ਤਾਂ ਮੈਨੂੰ ਦੱਸੀ, ਠੀਕ ਹੈ ਨਾ। ਐਦਾਂ ਕੰਮ ਲੱਭੇ ਤੋਂ ਮਿਲ ਜਾਂਦਾ, ਕਿਸੇ ਏਜੰਟਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈਗੀ, ਉਹ ਨਹੀਂ ਕੰਮ ਲਵਾਉਂਦੇ ਹੁੰਦੇ। ਬਾਕੀ ਦੂਜੀ ਗੱਲ, ਕੰਮ ਕਿੰਨੇ ਟਾਈਮ 'ਚ ਲੱਭ ਜਾਂਦਾ ਹੁੰਦਾ? ਮੈਨੂੰ ਤਾਂ ਦੇਖੋ ਯਾਰ ਨਾਲ ਦੀ ਨਾਲ ਹੀ ਕੰਮ ਮਿਲ ਗਿਆ ਸੀਗਾ, ਠੀਕ ਹੈ ਨਾ, ਤੇ ਜ਼ਿਆਦਾ ਟਾਈਮ ਪੈਂਦਾ ਨਹੀਂ ਹੁੰਦਾ। ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿੰਨੇ ਟਾਈਮ ਬਾਅਦ ਆਪਦੀ ਕੰਪਨੀ 'ਚੋਂ ਕੈਂਸਲ ਮਾਰਦੇ ਹੋ ਜਾਂ ਕਿੰਨਾ ਤੁਸੀਂ ਭੱਜ ਨੱਠ ਕਰਦੇ ਹੋ, ਤੁਹਾਨੂੰ ਕੰਮ ਮਿਲ ਜਾਂਦਾ। ਬਾਕੀ ਜੇ ਫਿਰ ਵੀ ਨਹੀਂ ਕਿਸੇ ਨੂੰ ਲੱਭਦਾ ਤਾਂ ਤੁਹਾਡਾ ਭਰਾ ਬੈਠਾ, ਤੁਹਾਡਾ ਦਾਸ ਬੈਠਾ, ਤੇ ਆਪਾਂ ਕੋਈ ਨਾ, ਜਿੰਨਾ ਵੀ ਹੋਇਆ ਮੈਨੂੰ ਕਾਲ ਕਰ ਲਿਓ ਟਾਈਮ ਤੇ, ਜਿਹੜੀਆਂ ਵੀ ਰਿਕੁਆਇਰਮੈਂਟਾਂ ਹੋਈਆਂ, ਜਿੰਨਾ ਵੀ ਹੋਇਆ ਤੁਹਾਡੇ ਖਾਤਰ ਮੈਂ ਬੈਠਾ, ਠੀਕ ਹੈ ਨਾ। ਤੇ ਤੁਹਾਨੂੰ ਆਪਾਂ ਕੰਮ ਵੀ ਦਵਾ ਦਾਂਗੇ, ਕੋਈ ਚੱਕਰ ਨਹੀਂ, ਉਹ ਵੀ ਫ੍ਰੀ ਆਫ ਕਾਸਟ। ਜਿਹੜੇ ਕੰਪਨੀ 'ਚ ਵੀਜ਼ੇ ਦੇ ਪੈਸੇ ਕੱਟੇ ਜਾਣੇ ਉਹ ਤਾਂ ਕੱਟੀ ਜਾਣੇ, ਪਰ ਆਪਣੇ ਕੋਲ ਨਹੀਂ ਕੋਈ ਰੁਪਈਆ ਨਹੀਂ ਲੱਗੂਗਾ, ਠੀਕ ਹੈ ਨਾ। ਗੱਡੀ ਕਰਾਈ ਸੀ ਆਪਾਂ ਖਾਲੀ ਤੇ ਹੁਣ ਆਪਾਂ ਦੁਬਾਰੇ ਲੋਡ ਕਰਕੇ ਆਏ ਆ, ਠੀਕ ਹੈ ਨਾ। ਤੇ ਪਹਿਲਾਂ ਮੈਂ ਸ਼ੂਟ ਕਰ ਨਹੀਂ ਸਕਿਆ ਕਿਉਂਕਿ ਮੇਰਾ ਗਲ ਬੜਾ ਖਰਾਬ ਆ, ਹਜੇ ਵੀ ਸਹੀ ਨਹੀਂ ਹੋਇਆ ਹੈਗਾ। ਇਹ ਆਪਾਂ 418 ਪੰਪ ਤੇ ਆ ਜਾਣਾ ਨਾਲ, ਤੇ ਇੱਥੇ ਆਪਾਂ ਰੋਟੀ ਰੂਟੀ ਖਾਵਾਂਗੇ ਤੇ ਰੋਟੀ ਖਾ ਕੇ ਫਿਰ ਆਪਾਂ ਕਰਕੇ ਆਵਾਂਗੇ ਖਾਲੀ। ਲਗਭਗ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਕਲੀਅਰ ਕਰਤੀਆਂ। ਜੇ ਫਿਰ ਵੀ ਤੁਹਾਨੂੰ ਕੋਈ ਡਾਊਟ ਹੋਇਆ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ, ਠੀਕ ਹੈ ਨਾ, YouTube ਤੇ। ਤੇ ਬਾਕੀ ਮੈਂ ਨੰਬਰ ਵੀ ਦੇਵਾਂਗਾ ਜਿਨ੍ਹਾਂ ਨੇ ਆਪਦਾ ਟਰੱਕਿੰਗ ਦਾ ਕਰਾਉਣਾ, ਚਾਹੇ ਇੱਥੇ ਹੋਵੇ ਚਾਹੇ ਇੰਡੀਆ ਤੋਂ ਡਾਇਰੈਕਟ ਟਰੱਕਿੰਗ ਦੇ ਵਿੱਚ ਆਉਣਾ ਪੂਰਾ ਠੇਕਾ ਕਰਕੇ, ਉਹ ਮੈਨੂੰ ਕਾਲ ਕਰ ਲਿਓ। ਤੇ ਦੂਜੀ ਗੱਲ, ਕੋਈ ਵੀ ਪ੍ਰੋਬਲਮ ਹੋਈ UAE ਦੇ ਵਿੱਚ, ਜਿੰਨੀ ਕੁ ਨੌਲੇਜ ਹੈ, ਜਿੰਨੀ ਕੁ ਸਮਝ ਹੈ, ਜਿੰਨੇ ਕੁ ਲਿੰਕ ਨੇਗੇ, ਤੁਹਾਡਾ ਉਸ ਚੀਜ਼ ਦਾ ਜਿੰਨਾ ਵੀ ਹੀਲਾ ਕਰ ਸਕਿਆ ਮੈਂ, ਸੋਲੂਸ਼ਨ ਕੱਢ ਸਕਿਆ, ਓਨਾ ਕੱਢਾਂਗੇ, ਸਹੀ ਹੈ ਨਾ। ਬਾਕੀ ਕੋਈ ਵੀ ਪ੍ਰੋਬਲਮ ਹੋਈ ਮੈਨੂੰ ਕਾਲ ਕਰ ਲਿਓ। ਤੇ ਹੁਣ ਖਾਂਦੇ ਆਪਾਂ ਰੋਟੀ। ਲਓ ਜੀ, ਰੋਟੀ ਆਪਣੀ ਆ ਗਈ ਹੈ। ਰੋਟੀਆਂ ਰੂਟੀਆਂ ਖਾ ਕੇ ਫਿਰ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਮਿਲਦੇ ਆ ਤੁਹਾਨੂੰ ਅੱਗੇ। ਓਕੇ, ਹੁਣ ਰੋਟੀਆਂ ਖਾ ਲਈਏ, ਐਵੇਂ ਨੀਤ ਨਾ ਸੁੱਟੋ।
ਜਾਣਾ ਗੱਡੀ ਫੱਬਦੀ ਹੈਗੀ ਵੈਸੇ।
ਘੈਂਟ ਆ ਪੂਰੀ ਗੱਲਬਾਤ ਨਾਲ।
ਇਹ ਤੇ ਫੱਬਦੀ, ਪਰ ਜਿਹੜੀ ਪਹਿਲੀ ਮੇਰੇ ਤੋਂ 20 ਨੰਬਰ ਉਹ ਨਹੀਂ ਫੱਬਦੀ।
ਆ ਮੇਰੇ ਵਾਲੀ ਵੀ ਦੇਖ ਲਓ, ਇਹ ਐਦਾਂ ਫਿਰ ਤੈਨੂੰ ਪਤਾ ਚਲਾਉਣੀਆਂ ਪੈਂਦੀਆਂ ਭਰਾਵਾ ਸਾਡੀਆਂ ਪੁਰਾਣੀਆਂ ਗੱਡੀਆਂ, ਇਹ ਨਵੀਆਂ ਚਲਾਉਂਦੇ ਨੇ ਭਰਾਵਾ ਇਹ ਬੰਦੇ, ਵੱਡੀਆਂ ਗੱਲਾਂ ਇਹਨਾਂ ਦੀਆਂ। ਔਰ ਲਾ ਫੜ। ਤੇ ਲਓ ਜੀ, ਵਲੌਗ ਦੀ ਕਰਨ ਲੱਗੇ ਆਪਾਂ ਐਂਡਿੰਗ। ਜਿਹੜੇ ਬੰਦੇ ਆਪਣੇ ਨਵੇਂ ਸੀਗੇ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ ਨੂੰ ਮੈਂ ਨਾ ਪਹਿਲਾਂ ਕਦੇ ਆਖਿਆ, ਮੈਂ ਹੁਣ ਵੀ ਇਹ ਗੱਲ ਕਹਿਣਾ, ਤੁਹਾਨੂੰ ਚੰਗਾ ਲੱਗਦਾ, ਗੱਲ ਚੰਗੀ ਲੱਗਦੀ ਹੈ ਤਾਂ ਕਰਿਆ ਕਰੋ, ਸਬਸਕ੍ਰਾਈਬ ਵੀ ਤਾਂ ਕਰਿਆ ਕਰੋ ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ। ਜੇ ਨਹੀਂ ਸਿੱਖਣ ਨੂੰ ਮਿਲਦਾ ਤਾਂ ਟਾਟਾ ਬਾਏ ਬਾਏ ਆਪਾਂ ਨੂੰ ਵੀ ਕਰ ਦਿਆ ਕਰੋ, ਸਹੀ ਹੈ ਨਾ? ਇਹ ਸਾਰਿਆਂ ਲਈ ਗੱਲਾਂ ਹੁੰਦੀਆਂ ਨੇਗੀਆਂ। ਤੇ ਬਾਕੀ ਧਿਆਨ ਰੱਖਿਓ ਆਪਦਾ, ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਦੀ ਲੋੜ ਆ, ਕੋਈ ਵੀ ਗੱਲਬਾਤ ਦੀ ਲੋੜ ਆ, ਮੈਨੂੰ ਕਰ ਲਿਓ ਮੈਸੇਜ। ਤੇ ਬਾਕੀ ਮੈਂ ਨੰਬਰ ਦਿੱਤਾ ਹੋਇਆ, ਜਿਨ੍ਹਾਂ ਨੇ ਕੋਈ ਜਾਣਕਾਰੀ ਡਾਇਰੈਕਟ ਇੱਥੇ ਫਸੇ ਹੋਏ ਨੇ UAE ਦੇ ਵਿੱਚ ਜਾਂ ਇੰਡੀਆ ਤੋਂ ਆਉਣਾ ਚਾਹੁੰਦੇ ਨੇ, ਕੋਈ ਗਾਈਡੈਂਸ ਚਾਹੀਦੀ ਹੈਗੀ, ਫ੍ਰੀ ਆਫ ਕਾਸਟ ਆਪਾਂ ਦੇਵਾਂਗੇ। ਤੇ ਜਿਨ੍ਹਾਂ ਨੇ ਇੰਡੀਆ ਤੋਂ ਡਾਇਰੈਕਟ ਟਰੱਕਿੰਗ ਦੇ ਵਿੱਚ ਆਉਣਾ, ਉਹ ਵੀ ਆਪਣੇ ਨਾਲ ਕਨੈਕਟ ਕਰ ਲਿਓ। ਕਹਿਣ ਦਾ ਭਾਵ ਕਿ ਤੁਹਾਡੇ ਇੰਡੀਆ ਫਲਾਈਟ ਚੜ੍ਹਨ ਤੋਂ ਲੈ ਕੇ ਤੁਹਾਡੇ ਸਟੀਅਰਿੰਗ ਬੈਠਣ ਤੱਕ ਦੀ ਸਾਰੀ ਜ਼ਿੰਮੇਵਾਰੀ ਸਾਡੀ ਹੋਊਗੀ, A to Z। ਤੁਹਾਡੇ ਦਿਮਾਗ ਦੇ ਵਿੱਚ ਜਿੰਨੇ ਵੀ ਖਰਚੇ ਨੇ, ਚਾਹੇ ਇੱਕ ਟਰਾਈ ਫੇਲ ਹੋਵੋ, ਚਾਹੇ 10 ਟਰਾਈਆਂ ਫੇਲ ਹੋਵੋ, A to Z ਖਰਚੇ ਸਾਡੇ ਨੇ, ਇਕੱਲੇ ਫੋਨ ਖਰਚੇ ਨੂੰ ਛੱਡ ਕੇ। ਜਿਹੜੇ ਫੋਨ ਦੇ ਵਿੱਚ ਆਪਾਂ ਪੈਸੇ ਪਾਉਣੇ ਆ, ਉਹ ਤੁਹਾਨੂੰ ਆਪ ਨੂੰ ਪੈਣੇ ਪੈਣੇ। ਉਹ ਆਪਣੀ ਗੱਡੀ ਖੜੀ ਲਾਸਟ ਤੇ। ਉਹ ਦਿਖਾਉਣ ਦਾ ਮਤਲਬ ਇਹ ਹੈ, ਜਦੋਂ ਵੀ ਨਵਾਂ ਬੰਦਾ ਆਉਂਦਾ, ਉਹਨੂੰ ਕੁਝ ਟਾਈਮ ਪੁਰਾਣੀ ਗੱਡੀ ਚਲਾਉਣੀ ਪੈਂਦੀ ਹੈ, ਠੀਕ ਹੈ ਨਾ? ਐਵੇਂ ਨਵੀਆਂ ਕੰਨੀ ਨਾ ਭੱਜਿਆ ਕਰੋ, ਪੁਰਾਣੀ ਗੱਡੀ ਬਹੁਤ ਕੁਝ ਸਿਖਾ ਕੇ ਜਾਂਦੀ ਹੈ, ਕੰਮ ਕੱਢਦੀ, ਤੁਹਾਨੂੰ ਨੌਲੇਜ ਆਉਂਦੀ ਹੈ ਕੀ ਕਿੱਦਾਂ ਕੰਮ ਹੁੰਦਾ, ਹਨਾ? ਤੇ ਬਾਕੀ ਬਾਬਾ ਮਿਹਰ ਕਰੂਗਾ। ਓਕੇ ਜੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।